ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਤੁਝ ਬਿਨ ਕਵਣ ਰਿਝਾਵੈ ਤੋਹੀ। ਤੇਰੋ ਰੂਪ ਸਗਲ ਦੇਖ ਮੋਹੀ। ਰਹਾਉ। ਸੁਰਗ ਪਿਆਲ ਮਿਰਤ ਭੂ ਮੰਡਲ ਸਰਬ ਸਮਾਨੋ ਏਕੈ ਓਹੀ। ਸ਼ਿਵ ਸ਼ਿਵ ਕਰਤ ਸਗਲ ਕਰ ਜੋਰਹਿ ਸਰਬ ਮਇਆ ਠਾਕੁਰ ਤੇਰੀ ਦੋਹੀ। ਪਤਿਤ ਪਾਵਨ ਠਾਕੁਰ ਨਾਮ ਤੁਮਰਾ ਸੁਖਦਾਈ ਨਿਰਮਲ ਸੀਤਲੋਹੀ। ਗਿਆਨ ਧਿਆਨ ਨਾਨਕ ਵਡਿਆਈ ਸੰਤ ਤੇਰੇ ਸਿਉ ਗਾਲ ਗਲੋਹੀ। ਪਤਿਤ ਪਾਵਨ ਠਾਕੁਰ ਨਾਮ ਤੁਮਰਾ ਸੁਖਦਾਈ ਨਿਰਮਲ ਸੀਤਲੋਹੀ। ਗਿਆਨ ਧਿਆਨ ਨਾਨਕ ਵਡਿਆਈ ਸੰਤ ਤੇਰੇ ਸਿਉ ਗਾਲ ਗਲੋਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਦੋ ਸੌ ਸੱਤ ਦੇ ਉੱਪਰ ਅੰਕਿਤ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਬੜੀ ਅਪਾਰ ਕਿਰਪਾ, ਬੜੀ ਅਪਾਰ ਬਖਸ਼ਿਸ਼ ਸਤਿਗੁਰਾਂ ਨੇ ਸਾਡੇ ਤੇ ਕੀਤੀ। ਦੁਨੀਆ ਦੇ ਵਿੱਚ ਹੋਰ ਵੀ ਗ੍ਰੰਥ ਹਨ, ਮੁਬਾਰਕ ਹਨ, ਪਰ ਉਹ ਗ੍ਰੰਥ ਜਿਹੜੇ ਆ ਰੱਬ ਦੀਆਂ ਗੱਲਾਂ ਕਰਦੇ ਆ। ਗੱਲਾਂ ਕਰਨੀਆਂ, ਗੱਲਾਂ ਸੁਣਾਉਣੀਆਂ, ਗੱਲਾਂ ਸੁਣਨੀਆਂ ਅਲੱਗ ਗੱਲ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਲੱਖਣਤਾ ਹੈ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗੱਲਾਂ ਕਰਾਉਂਦੇ। ਜਿਸ ਵੇਲੇ ਇਕੱਲੇ ਵੀ ਆਪਾਂ ਬਾਣੀ ਪੜ੍ਹਾਂਗੇ ਨਾ, ਆ ਜਿੰਨੇ ਸ਼ਬਦ ਹੈ ਭਾਵਨਾ ਦੇ ਨਾਲ ਜਦੋਂ ਅਸੀਂ ਪੜ੍ਹਦੇ ਹਾਂ, ਇਹ ਰੱਬ ਦੇ ਨਾਲ ਗੱਲਾਂ ਹੀ ਹੁੰਦੀਆਂ।
ਜਿਸ ਤਰ੍ਹਾਂ ਹਮੇਸ਼ਾ ਮੈਂ ਉਦਾਹਰਨ ਦਿੱਤੀ ਹੈ, ਆਪਾਂ ਪੜ੍ਹਦੇ ਹਾਂ, ਰੋਜ਼ਾਨਾ ਹੀ ਪੜ੍ਹਦੇ ਹਾਂ ਕਿ ਹੇ ਸਤਿਗੁਰੂ ਮਹਾਰਾਜ, ਭਰੀਏ ਹੱਥ ਪੈਰ ਤਨ ਦੇਹ, ਤੇ ਕਹਿਣਗੇ ਪਾਣੀ ਧੋਤੈ ਉਤਰ ਸਕੇ। ਕਿੱਦਾਂ ਗੱਲਾਂ ਹੁੰਦੀਆਂ। ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਏ ਉਹ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇਰਾ। ਬਾਣੀ ਦੇ ਵਿੱਚ ਕਿਹੜਾ ਸਵਾਲ ਦਾ ਜਵਾਬ ਨਹੀਂ ਹੈ? ਕਿਹੜੀ ਬਾਣੀ, ਕਿਹੜਾ ਸਾਡੀ ਜ਼ਿੰਦਗੀ ਦਾ ਸਵਾਲ ਜਿਹਦਾ ਜਵਾਬ ਬਾਣੀ ਵਿੱਚ ਨਹੀਂ? ਆਪਾਂ ਜਪਜੀ ਸਾਹਿਬ ਹੀ ਪੜ੍ਹਦੇ ਹਾਂ, ਤਕਰੀਬਨ ਲਗਭਗ ਸੱਤਰ ਤੋਂ ਵੱਧ ਸਵਾਲ ਜਪਜੀ ਸਾਹਿਬ ਦੀ ਬਾਣੀ ਵਿੱਚ ਹੈ। ਸਵਾਲ ਇਸ ਕਰਕੇ ਹੈ, ਸਾਨੂੰ ਨਾਲ ਜਵਾਬ ਦਿੱਤਾ, ਸਾਨੂੰ ਗੱਲਾਂ ਕਰਾਈਆਂ ਪਰਮੇਸ਼ਰ ਦੇ ਨਾਲ। ਮਹਾਰਾਜ ਕਹਿੰਦੇ ਅਕਾਲ ਪੁਰਖ ਪਰਮੇਸ਼ਰ ਤੇਰੇ ਤੋਂ ਬਿਨਾਂ ਕੁਛ ਵੀ ਨਹੀਂ ਹੋ ਸਕਦਾ। ਕੱਲ੍ਹ ਵੀ ਸ਼ਬਦ ਆਇਆ ਸੀ, ਤੁਝ ਬਿਨ ਕਵਣ ਹਮਾਰਾ। ਇਹ ਸਤਿਗੁਰੂ ਤੇਰੇ ਤੋਂ ਬਿਨਾਂ ਹੈ ਸਾਡਾ ਕੌਣ? ਮੇਰੇ ਪ੍ਰੀਤਮ ਪ੍ਰਾਣ ਆਧਾਰਾ। ਮਹਾਰਾਜ ਕਹਿੰਦੇ ਇੱਕ ਵਾਰੀ ਕਹਿ ਤਾਂ ਸਹੀ ਕਿ ਹੇ ਸਤਿਗੁਰੂ ਮੈਂ ਪਾਪੀ ਹਾਂ ਤੇ ਤੇਰੇ ਪਾਪ ਮਹਾਰਾਜ ਕਹਿੰਦੇ ਮੈਂ ਦੂਰ ਕਰ ਦਿਆਂਗਾ। ਤੂੰ ਕਹਿ ਤਾਂ ਸਹੀ ਸਤਿਗੁਰੂ ਮਹਾਰਾਜ ਮੈਂ ਥੱਕ ਗਿਆ, ਕੋਈ ਢੋਈ ਨਹੀਂ ਮਿਲਦੀ। ਮਹਾਰਾਜ ਕਹਿੰਦੇ ਇੱਕ ਵਾਰੀ ਕਹਿ ਤਾਂ ਸਹੀ, ਆ ਤਾਂ ਸਹੀ ਸ਼ਰਨ ਵਿੱਚ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਜਿਸ ਪਾਪੀ ਕੋ ਮਿਲੇ ਨਾ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਏ। ਕਿਉਂਕਿ ਉਹ ਅੰਤਰ ਕੀ ਬਿਧ ਤੁਮ ਹੀ ਜਾਣੀ, ਤੁਮ ਹੀ ਸੱਜਣ ਸੁਹੇਲੇ। ਕਿਉਂਕਿ ਅੰਦਰਲੀ ਦਿਲ ਦੀ ਜਾਣਨ ਵਾਲੇ ਪਰਮੇਸ਼ਰ ਵਾਹਿਗੁਰੂ ਜੀ ਤੁਸੀਂ ਹੋ। ਜੇ ਮੈਂ ਜੀਵਨ ਵਿੱਚ ਕੁਝ ਪ੍ਰਾਪਤ ਕੀਤਾ ਨਾ, ਜਿਹਨੂੰ ਮੈਂ ਸੁੱਖ ਕਹਿ ਰਿਹਾ, ਇਹ ਵੀ ਸਾਰੇ ਸੁੱਖ ਤੇਰੇ ਦਿੱਤੇ ਹੋਏ ਆ। ਸਰਬ ਸੁਖਾਂ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਹਿ ਤੋਲੇ। ਤੂੰ ਕਿੰਨਾ ਬੇਅੰਤ ਹੈ, ਕਿੱਡੀ ਕਿਰਪਾ ਕਰਦਾ ਹੈ। ਅੱਜ ਵੀ ਉਸੇ ਭਾਵ ਦਾ ਸ਼ਬਦ ਮਹਾਰਾਜ ਕਹਿੰਦੇ, ਤੁਝ ਬਿਨ ਕਵਣ ਰਿਝਾਵੈ ਤੋਹੀ। ਹੇ ਸਤਿਗੁਰੂ, ਤੇਰੀ ਕਿਰਪਾ ਤੋਂ ਬਿਨਾਂ ਤੈਨੂੰ ਅਸੀਂ ਪ੍ਰਸੰਨ ਨਹੀਂ ਕਰ ਸਕਦੇ, ਭਾਵ ਤੇਰੀ ਬੰਦਗੀ ਨਹੀਂ ਕਰ ਸਕਦੇ ਤੇਰੀ ਤੇਰੀ ਕਿਰਪਾ ਤੋਂ ਬਗੈਰ। ਤੂੰ ਹੀ ਰਹਿਮਤ ਕਰਦਾ ਹੈ, ਤੂੰ ਹੀ ਬਖਸ਼ਿਸ਼ ਕਰਦਾ। ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾ। ਤੂੰ ਕਿਰਪਾ ਕਰਦਾ, ਤੂੰ ਉਦਮ ਬਖਸ਼ਿਸ਼ ਕਰਦਾ, ਰਹਿਮਤ ਕਰਦਾ, ਪਰ ਸਾਨੂੰ ਉਦਮ ਕਰਨਾ ਪਏ।
ਉਦਮ ਕਰਾਂਗੇ, ਪਰਮੇਸ਼ਰ ਆਪ ਕਿਰਪਾ ਕਰੇਗਾ, ਰਹਿਮਤ ਕਰੇਗਾ। ਤੇ ਇੱਥੇ ਹੁਣ ਸਾਡੇ ਹੰਕਾਰ ਨੂੰ ਮਹਾਰਾਜ ਜੀ ਘੱਟ ਕਰ ਰਹੇ ਆ ਕਿ ਇਹ ਨਾ ਕੋਈ ਕਹੇ ਮੈਂ ਭਗਤੀ ਕੀਤੀ ਹੈ, ਮੈਂ ਨਾਮ ਜਪਿਆ, ਮੈਂ ਸਿਮਰਨ ਕੀਤਾ, ਮੈਂ ਭਗਤੀ ਕਰਕੇ ਬੰਦਗੀ ਕਰਕੇ ਰੱਬ ਨੂੰ ਖੁਸ਼ ਕਰ ਲਿਆ। ਮਹਾਰਾਜ ਤੇਰੀ ਕਿਰਪਾ ਨਾਲ ਹੁੰਦਾ, ਤੂੰ ਕਰਾਉਣਾ ਤੇ ਕਰ ਰਹੇ ਆ, ਕਿਉਂਕਿ ਕਾਰਨ ਕੁਨਿੰਦ ਹੈ। ਤੁਝ ਬਿਨ ਕਵਣ ਰਿਝਾਵੈ ਤੋਹੀ। ਹੇ ਸਤਿਗੁਰੂ, ਤੇਰੇ ਤੋਂ ਬਿਨਾਂ ਤੇਰੀ ਭਗਤੀ ਕੌਣ ਕਰ ਸਕਦਾ? ਕਿਉਂਕਿ ਜੋ ਵੀ ਤੂੰ ਦਿੱਤਾ ਹੈ ਨਾ, ਸਾਰਾ ਕੁਝ ਤੇਰਾ ਹੈ। ਜੇ ਸਾਡੇ ਵਿੱਚ ਕੋਈ ਚੰਗੇ ਗੁਣ ਹੈਗੇ ਆ, ਇਹ ਸਾਡੇ ਨਹੀਂ ਆ, ਪਰਮਾਤਮਾ ਦੇ। ਸਭ ਗੁਣ ਤੇਰੇ ਮੈਂ ਨਾਹੀ ਕੋਈ, ਬਿਨ ਗੁਣ ਕੀਤੇ ਭਗਤ ਨਾ ਹੋਏ। ਤੇ ਜਿੰਨੇ ਤੱਕ ਗੁਣ ਧਾਰਨ ਨਹੀਂ ਕਰਾਂਗੇ, ਪਰਮਾਤਮਾ ਦੀ ਭਗਤੀ ਨਹੀਂ ਹੋਏਗੀ। ਤੇਰੇ ਤੋਂ ਬਿਨਾਂ, ਤੇਰੀ ਕਿਰਪਾ ਤੋਂ ਬਿਨਾਂ ਪੱਤਾ ਵੀ ਨਹੀਂ ਹਿਲ ਸਕਦਾ, ਕਿਉਂਕਿ ਸਭ ਕੁਝ ਕਰਨ ਦੀ ਸਮਰੱਥਾ ਤੇਰੇ ਕੋਲ ਹੈ। ਅਕਾਲ ਪੁਰਖ ਪਰਮੇਸ਼ਰ ਕਿਰਪਾ ਕਰਦਾ, ਰਹਿਮਤ ਕਰਦਾ। ਤੇ ਹੁੰਦਾ ਕੀ, ਲੋਕੀ ਲਾਂਭੇ ਦਿੰਦੇ, ਕਹਿੰਦੇ ਜੋ ਜੀ ਜੇ ਗਲਤ ਹੋ ਗਿਆ ਨਾ, ਕਹਿੰਦੇ ਵਾਹਿਗੁਰੂ ਕਰ ਰਹੇ ਆ, ਵੀ ਦੁੱਖ ਆਇਆ ਵਾਹਿਗੁਰੂ ਨੇ ਦਿੱਤੇ ਆ, ਤੇ ਜੇ ਸੁੱਖ ਆ ਗਏ ਤਾਂ ਮੈਂ ਲੈ, ਮੇਰੀ ਮਿਹਨਤ ਹੈ। ਮਹਾਰਾਜ ਕਹਿੰਦੇ ਨਹੀਂ ਭਾਈ, ਸਾਨੂੰ ਚੋਣ ਕਰਨ ਵਾਸਤੇ ਸਾਡੇ ਸਾਹਮਣੇ ਗੱਲ ਰੱਖਦਾ। ਜਿੱਦਾਂ ਉਦਾਹਰਨ ਦੇ ਤੌਰ ਤੇ ਥਾਲ ਭਰਿਆ ਰੋਟੀ ਦਾ, ਉਹ ਅਸੀਂ ਕੀ ਖਾਣਾ, ਕੀ ਸਾਨੂੰ ਪਸੰਦ ਹੈ, ਅਸੀਂ ਉਹ ਚੁਣਦੇ ਹਾਂ। ਪਹਿਲਾਂ ਸਾਡੀ ਨਿਗਾਹ ਉੱਤੇ ਜਾਂਦੇ ਵੀ ਆਹ ਮੈਨੂੰ ਚੰਗਾ, ਪਰ ਥਾਲੀ ਦੇਖ ਕੇ ਕਹਿੰਦੇ ਵੀ ਆਹ ਮੈਨੂੰ ਚੰਗਾ। ਜਾਂ ਆਪਾਂ ਕਿਤੇ ਵਿਆਹ ਸ਼ਾਦੀਆਂ ਜਾਂ ਉਹੀ ਖਾਂਦੇ ਨਾ ਜੋ ਸਾਨੂੰ ਚੰਗਾ ਲੱਗਦਾ ਹੈ, ਤੇ ਸਾਨੂੰ ਨਹੀਂ ਚੰਗਾ ਲੱਗਦਾ ਉਹ, ਅਸੀਂ ਸਾਡੀ ਚੋਣ ਹੀ ਉੱਦਾਂ ਦੀ ਹੈ। ਤੇ ਸਾਨੂੰ ਸੁੱਖ ਚੰਗੇ ਲੱਗਦੇ ਆ, ਦੁੱਖ ਨਹੀਂ ਚੰਗੇ ਲੱਗਦੇ। ਤੂੰ ਪਰਮਾਤਮਾ ਨੂੰ ਉਲਾਂਭੇ ਦੇਣੇ ਮਹਾਰਾਜ ਕਹਿੰਦੇ ਚੰਗੀ ਗੱਲ ਨਹੀਂ ਹੈ। ਜੇ ਚੰਗਾ ਹੋ ਗਿਆ ਮੈਂ ਕੀਤਾ, ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ, ਆਸ਼ਿਕ ਇਹ ਨਾ ਆਖੀਏ ਜੇ ਲੇਖੈ ਵਰਤੇ ਸੋ। ਉਹ ਤਾਂ ਕਰਦਾ, ਉਹ ਤੋਂ ਬਿਨਾਂ ਕੁਛ ਵੀ ਨਹੀਂ ਹੁੰਦਾ, ਪਰ ਤੇਰੀ ਚੋਣ ਗਲਤ ਹੈ। ਇਹ ਤਾਂ ਆਉਣਾ ਹੈ, ਦੁੱਖ ਸੁੱਖ ਆਉਣੇ ਆ। ਮਹਾਰਾਜ ਕਹਿੰਦੇ ਦੂਖ ਸੁਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੇ ਚਿਤਾਰ। ਉਹ ਤੋਂ ਬਿਨਾਂ ਕੁਛ ਵੀ ਨਹੀਂ ਹੈ। ਤੁਝ ਬਿਨ ਕਵਣ ਰਿਝਾਵੈ ਤੋਹੀ। ਅੱਖਾਂ ਦਿੱਤੀਆਂ ਖੁੱਲੀਆਂ ਰੱਖੋ, ਬੰਦ ਰੱਖੋ, ਹੱਥ ਦਿੱਤੇ ਕੰਮ ਕਰੋ ਨਾ ਕਰੋ, ਪੈਰ ਦਿੱਤੇ ਆ ਚੱਲੋ ਨਾ ਚੱਲੋ। ਇਹ ਤਾਂ ਸਾਡੇ ਤੇ ਨਿਰਭਰ ਕਰਦਾ ਹੈ ਨਾ। ਰੋਟੀ ਸਾਹਮਣੇ ਪਈ ਖਾਣੀ ਨਹੀਂ ਖਾਣੀ ਸਾਡੀ ਨਿਰਭਰ ਹੈ।
ਉਹ ਤਾਂ ਉਹ ਤੋਂ ਬਿਨਾਂ ਹੈ ਕੁਛ ਨਹੀਂ ਹੈ। ਤੁਝ ਬਿਨ ਕਵਣ ਰਿਝਾਵੈ ਤੋਹੀ, ਤੇਰੇ ਤੋਂ ਬਿਨਾਂ ਤੈਨੂੰ ਕੌਣ ਰਿਝਾ ਸਕਦਾ ਹੈ, ਤੈਨੂੰ ਕੌਣ ਖੁਸ਼ ਕਰ ਸਕਦਾ ਹੈ, ਭਾਵ ਤੇਰੀ ਕੌਣ ਭਗਤੀ ਕਰ ਸਕਦਾ ਹੈ। ਤੇਰੋ ਰੂਪ ਸਗਲ ਦੇਖ ਮੋਹੀ, ਹੇ ਪ੍ਰਮਾਤਮਾ ਤੇਰਾ ਸਰੂਪ ਦੇਖ ਕੇ ਸਾਰਾ ਸੰਸਾਰ ਮੋਹਿਆ ਹੋਇਆ ਹੈ। ਉਹਦਾ ਹੀ ਹੈ ਨਾ ਰੂਪ, ਉਸ ਤੋਂ ਬਿਨਾਂ ਹੈ ਹੀ ਨਹੀਂ। ਪਰਮਾਤਮਾ ਨੇ ਕਿੰਨਾ ਕੁਛ ਬਣਾਇਆ। ਬੰਦਾ ਭਾਵੇਂ ਅਹੰਕਾਰ ਕਰਦਾ ਮੈਂ ਸੋਹਣਾ, ਪਰ ਬਣਾਇਆ ਕਿਹਨੇ ਆ? ਸਭ ਕੁਝ ਕਰਨ ਦੀ ਕਿੰਨਾ ਸੋਹਣਾ ਪਰਮੇ, ਇੱਕ ਫੁੱਲ ਨਹੀਂ ਬਣਾਇਆ, ਇੱਕ ਫੁੱਲ ਦੀਆਂ ਕਿੰਨੀਆਂ ਕਿਸਮਾਂ ਬਣਾ ਦਿੱਤੀਆਂ। ਜੇ ਗੁਲਾਬ ਤਾਂ ਗੁਲਾਬ ਹੀ ਕਿੰਨੇ ਤਰ੍ਹਾਂ ਦੇ ਬਣਾ ਦਿੱਤੇ ਪਰਮਾਤਮਾ ਨੇ। ਜੇ ਖੜੇ ਹੋ ਨਾ ਜਿਹੜੇ ਬੰਦਿਆਂ ਨੂੰ ਹੰਕਾਰ ਹੈ, ਅਕਾਲ ਪੁਰਖ ਨੇ ਜੇ ਆਪਾਂ ਦਰਖਤ ਥੱਲੇ ਖੜ੍ਹਦੇ ਹੋ ਨਾ, ਇੱਕ ਪੱਤਾ ਦੂਸਰੇ ਪੱਤੇ ਵਰਗਾ ਨਹੀਂ ਬਣਾਇਆ। ਕਿੱਡਾ ਕਲਾਕਾਰ ਹੈ, ਹਰੇਕ ਦੇ ਵਿੱਚ ਵਿਆਪਕ ਹੈ। ਬਲਿਹਾਰੀ ਕੁਦਰਤ ਵਸੇ। ਉਹ ਦੇਖੋ ਨਾ, ਸਾਰਾ ਕੁਝ ਮਿਲਦਾ ਹੈ, ਆ ਸਾਡੇ ਫਿੰਗਰ ਪ੍ਰਿੰਟ ਨਹੀਂ ਮਿਲਦੇ। ਬਹੁਤਾ ਰੂਪ ਹੈ, ਪਰਮੇਸ਼ਰ ਦਾ ਰੂਪ ਹੈ, ਤੇ ਇਹ ਪ੍ਰਮਾਤਮਾ ਦੀ ਸੂਰਤ ਹੈ, ਸਾਬਤ ਸੂਰਤ ਹੈ। ਆ ਬਾਣੀ ਵਿੱਚ ਅੱਗੇ ਤੁਸੀਂ ਪੜ੍ਹਦੇ ਹੋ ਨਾ, ਮਹਾਰਾਜ ਕਹਿੰਦੇ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਅੱਜ ਅਸੀਂ ਦੁਖੀ ਹੋ ਰਹੇ ਹਾਂ। ਆ ਸਾਰੀ ਸੂਰਤ ਉਹਦੀ ਸੀ, ਅੱਜ ਜਿਹਨੇ ਜੰਗਲ ਕੱਟ ਦਿੱਤੇ, ਸਾਰੀ ਹਰਿਆਲੀ ਕੱਟੀ ਜਾਂਦੀ ਹੈ। ਆ ਬਾਅਦ ਵਿੱਚ ਤੁਸੀਂ ਬੋਰਡ ਲਾਈ ਜਾਓ ਕਲੀਨ ਸਿਟੀ, ਗ੍ਰੀਨ ਸਿਟੀ, ਆ ਪੌਦੇ ਲਾ ਕੇ ਥੋੜ੍ਹੇ ਕੁਛ ਹੋਣਾ। ਤੇ ਜੋ ਪਰਮਾਤਮਾ ਨੇ ਬਣਾਇਆ ਸੀ ਆਪਣੀਆਂ ਸਹੂਲਤਾਂ ਵਾਸਤੇ, ਅਸੀਂ ਕੱਟ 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 ਕੇ ਜ਼ਮੀਨਾਂ ਪੱਧਰੀਆਂ ਕਰ ਦਿੱਤੀਆਂ ਤੇ ਹੁਣ ਦੁਖੀ ਹੋ ਰਹੇ ਆ। ਪ੍ਰਦੂਸ਼ਣ ਹੈ, ਬਿਮਾਰੀਆਂ ਫੈਲੀਆਂ ਹੋਈਆਂ, ਹਵਾ ਦੇ ਵਿੱਚ ਇਹ ਸਾਰਾ ਕੁਛ ਹੈ। ਤੇ ਉਹ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਮਹਾਰਾਜ ਨੇ ਤਾਂ ਪਹਿਲਾਂ ਕਹਿ ਦਿੱਤਾ ਸੀ। ਤੇ ਸਤਿਗੁਰੂ ਕਹਿੰਦੇ ਤੇਰਾ ਜਦੋਂ ਰੂਪ ਦੇਖਦਾ ਨਾ ਤੇਰਾ ਭਗਤ, ਪੂਰਾ ਸੰਸਾਰ ਹੀ ਮੋਹਿਆ ਜਾਂਦਾ ਹੈ ਜਦੋਂ ਇਸ ਭਾਵਨਾ ਨਾਲ ਦੇਖਦਾ ਕਿ ਪ੍ਰਮਾਤਮਾ ਬਲਿਹਾਰੀ ਕੁਦਰਤ ਵਸਿਆ, ਤੇਰੇ ਤੋਂ ਬਗੈਰ ਕੁਛ ਵੀ ਨਹੀਂ ਹੈ। ਤੁਝ ਬਿਨ ਕਵਣ ਰਿਝਾਵੈ ਤੋਹੀ, ਤੇਰੋ ਰੂਪ ਸਗਲ ਦੇਖ ਮੋਹੀ ਰਹਾਉ। ਸੁਰਗ ਪਿਆਲ ਮਿਰਤ ਭੂ ਮੰਡਲ ਸਰਬ ਸਮਾਨੋ ਏਕੈ ਤੋਹੀ। ਰੱਬ ਕਿੱਥੇ ਨਹੀਂ ਹੈ, ਅਸੀਂ ਦਿਸ਼ਾ ਦੇ ਵਿੱਚ ਫਸ ਗਏ। ਜਦੋਂ ਦਸ਼ਾ ਬਦਲਾਂਗੇ ਆਪਣੇ ਆਪ ਹੀ ਦਿਖੇਗਾ। ਮਹਾਰਾਜ ਕਹਿੰਦੇ ਚਤਰ ਦਿਸ਼ਾ ਕੀਨੋ ਬਲ ਆਪਣਾ, ਉਹ ਸਾਰੀਆਂ ਦਿਸ਼ਾਵਾਂ ਦੇ ਵਿੱਚ ਰੱਬ ਕਿੱਥੇ ਨਹੀਂ ਹੈ, ਜਿੰਨਾ ਸਾਡੇ ਸਾਹਮਣੇ ਉਹਨਾਂ ਪਿੱਛੇ ਹੈ। ਰੱਬ ਕਿੱਥੇ ਨਹੀਂ ਹੈ।
ਉੱਪਰ ਜਿਹੜਾ ਤਾਰਿਆਂ ਦਾ ਸਮੂਹ ਹੈ, ਮਹਾਰਾਜ ਕਹਿੰਦੇ ਸੁਰਗ, ਪਿਆਲ, ਪਤਾਲ ਲੋਕ, ਮਾਤ ਲੋਕ, ਭੂ ਮੰਡਲ, ਭੂ ਮੰਡਲ ਭਾਵ ਸਾਰੀ ਸ੍ਰਿਸ਼ਟੀ, ਸਰਬ ਸਮਾਨੋ ਏਕੈ ਉਹੀ, ਸਾਰਿਆਂ ਦੇ ਵਿੱਚ ਇੱਕੋ ਹੀ ਸਮਾਇਆ ਹੋਇਆ ਅਕਾਲ ਪੁਰਖ ਪਰਮੇਸ਼ਰ ਹੈ, ਉਹ ਤੋਂ ਬਿਨਾਂ ਦੂਸਰਾ ਨਹੀਂ ਹੈ। ਕਿਉਂਕਿ ਬਾਣੀ ਜਿਹੜੀ ਹੈ ਉਹ ਸਾਨੂੰ ਬਖਸ਼ਿਸ਼ ਕਰਦੀ ਹੈ, ਕਿਰਪਾ ਕਰਦੀ ਹੈ, ਤੇ ਬਾਣੀ ਦੇ ਵਿੱਚੋਂ ਅਸੀਂ ਪ੍ਰਾਪਤ ਕਰਨਾ ਹੈ। ਮੈਂ ਆਪਣੇ ਸਮੇਤ ਗੱਲ ਕਰ ਰਿਹਾ, ਅਸੀਂ ਇੱਥੇ ਪੜ੍ਹਿਆ, ਇੱਥੇ ਛੱਡ ਦਿੱਤਾ, ਪਰ ਦੇਖੋ ਨਾ ਸਾਡੀ ਇੱਕ ਭਾਵਨਾ ਹੈ ਹਰੇਕ ਸਿੱਖ ਦੀ, ਆ ਪ੍ਰਸ਼ਾਦ ਕਿਣਕਾ ਵੀ ਡਿੱਗ ਜਾਏ ਨਾ ਥੱਲੇ, ਪ੍ਰਸ਼ਾਦ ਕੜਾਹ ਪ੍ਰਸ਼ਾਦ, ਤੇ ਉਹਨੂੰ ਚੁੱਕਦੇ ਨਹੀਂ, ਭਾਈ ਇਹ ਕੜਾਹ ਪ੍ਰਸ਼ਾਦ ਹੈ, ਬੜਾ ਪਵਿੱਤਰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਲੰਗਰ ਦੇ ਵਿੱਚੋਂ ਕੁਛ ਕਿਣਕਾ ਡਿੱਗ ਜਾਏ ਉਹ ਵੀ ਚੁੱਕਦੇ ਆ, ਪਰ ਜੋ ਲੈਣਾ ਸੀ ਉਹ ਸੁਣਿਆ, ਉੱਥੇ ਛੱਡ ਦਿੱਤਾ। ਮਹਾਰਾਜ ਕਹਿੰਦੇ ਕਿਨਕਾ ਏਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੇ। ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਬਹੁੜ ਜਨਮ ਨਾ ਆਵੇ। ਜਿਹਨੂੰ ਉਸ ਧਾਰਨ ਕਰ ਲਿਆ, ਹਰੇਕ ਦੀ ਗੱਲ ਨਹੀਂ ਕਰ ਰਿਹਾ, ਤੇ ਆਮ ਕਰਕੇ ਹੁੰਦਾ ਆ ਵੀ ਸੁਣਿਆ ਤੇ ਉਹਨੇ ਆਪਾਂ ਛੱਡ ਦਿੱਤਾ, ਤੇ ਜਦੋਂ ਉਹਨੂੰ ਵਸਾਉਣ ਦਾ ਯਤਨ ਕੀਤਾ ਨਾ, ਤੇ ਜੀਵਨ ਦੇ ਵਿੱਚ ਜ਼ਰੂਰ ਤਬਦੀਲੀ ਆਏਗੀ, ਜੀਵਨ ਵਿੱਚ ਜ਼ਰੂਰ ਬਦਲਾਅ ਆਏਗਾ। ਰੱਬ ਕਿੱਥੇ ਨਹੀਂ ਹੈ। ਸੁਰਗ ਪਿਆਲ ਮਿਰਤ ਭੂ ਮੰਡਲ, ਸਰਬ ਸਮਾਨੋ ਏਕੈ ਉਹੀ। ਸ਼ਿਵ ਸ਼ਿਵ ਕਰਤ ਸਗਲ ਕਰ ਜੋਰੈ, ਸਰਬ ਮਿਆ ਠਾਕੁਰ ਤੇਰੀ ਦੋਹੀ। ਸ਼ਿਵ ਦਾ ਅਰਥ ਜਿਹੜਾ ਹੈ ਨਾ, ਸ਼ਿਵ ਜੀ ਨਹੀਂ ਹੈ, ਸ਼ਿਵ ਦਾ ਅਰਥ ਹੈ ਕਲਿਆਣ ਸਰੂਪ। ਬਾਣੀ ਦੇ ਵਿੱਚ ਬਾਰ-ਬਾਰ ਇਹ ਸ਼ਿਵ ਸ਼ਬਦ ਆਉਂਦਾ, ਬਾਰ-ਬਾਰ ਆਉਂਦਾ। ਹਾਂ, ਜਿੱਥੇ ਸ਼ਿਵ ਜੀ ਦਾ ਹੈ ਉੱਥੇ ਅਲੱਗ ਉਦਾਹਰਨ ਦਿੱਤੀ ਹੈ ਮਹਾਰਾਜ ਨੇ। ਸ਼ਿਵ ਕਹਿੰਦੇ ਕਲਿਆਣ ਸਰੂਪ, ਰੱਬ ਨੂੰ ਕਿਹਾ ਹੈ, ਕਲਿਆਣ ਸਰੂਪ ਉਹਦਾ ਗੁਣ ਹੈ ਪਰਮਾਤਮਾ ਦਾ। ਸ਼ਿਵ ਸ਼ਿਵ ਕਰਤ ਸਗਲ ਕਰ ਜੋਰੈ, ਪਰਮਾਤਮਾ ਤੂੰ ਕਲਿਆਣ ਸਰੂਪ ਹੈ, ਪਰਮਾਤਮਾ ਤੂੰ ਕਲਿਆਣ ਸਰੂਪ ਹੈ। ਕਰ ਜੋੜੈ, ਹੱਥ ਜੋੜ ਕੇ ਖੜੇ ਆ ਸੰਸਾਰ ਦੇ ਲੋਕ। ਸ਼ਿਵ ਸ਼ਿਵ ਕਰਤ ਸਗਲ ਕਰ ਜੋਰੈ, ਸਰਬ ਮਇਆ ਠਾਕੁਰ ਤੇਰੀ ਦੋਹੀ। ਮਇਆ ਦਾ ਅਰਥ ਹੁੰਦਾ ਕਿਰਪਾ, ਸਾਰਿਆਂ ਦੇ ਉੱਪਰ ਇਹ ਮਾਲਕ ਤੇਰੀ ਕਿਰਪਾ ਹੈ। ਦੋਹੀ ਮਤਲਬ ਦੁਹਾਈ ਪਾਉਂਦੇ ਆ, ਪੁਕਾਰ ਕਰ ਰਹੇ ਆ ਸਾਰੇ, ਹੇ ਸਤਿਗੁਰੂ ਤੇਰੀ ਬਖਸ਼ਿਸ਼ ਹੈ। ਸ਼ਿਵ ਸ਼ਿਵ ਕਰਤ ਸਗਲ ਕਰ ਜੋਰੈ, ਸਰਬ ਮਇਆ ਠਾਕੁਰ ਤੇਰੀ ਦੋਹੀ, ਪਤਿਤ ਪਾਵਨ ਠਾਕੁਰ ਨਾਮ ਤੁਮਰਾ। ਸੁਖਦਾਈ ਨਿਰਮਲ ਸੀਤ ਲੋਹੀ। ਹੇ ਸਤਿਗੁਰੂ, ਤੇਰਾ ਨਾਮ ਸੁਖ ਦੇਣ ਵਾਲਾ ਹੈ, ਤੇਰਾ ਨਾਮ ਪਵਿੱਤਰ ਹੈ, ਤੇਰਾ ਨਾਮ ਠੰਡਕ ਦੇਣ ਵਾਲਾ ਹੈ। ਸੀਤ ਲੋਹੀ, ਪਾਪੀਆਂ ਦਾ ਉਧਾਰ ਕਰਨ ਵਾਲਾ। ਪਤਿਤ ਪਾਵਨ ਠਾਕੁਰ ਨਾਮ ਤੁਮਰਾ, ਪਤਿਤ ਪਾਵਨ ਮਾਧੋ ਬਿਰਦ ਤੇਰਾ, ਧਨ ਤੇ ਵਹਿ ਮੁਨ ਜਨ ਜਿਨ ਧਿਆਇਓ ਹਰ ਪ੍ਰਭ ਮੇਰਾ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਜਿਹੜਾ ਉਹਦੇ ਕੋਲ ਆਇਆ ਨਾ, ਤੇ ਮਹਾਰਾਜ ਨੇ ਸ਼ੰਕਾ ਨਹੀਂ ਰਹਿਣ ਦਿੱਤੀ। ਸੰਸਾਰ ਦੇ ਵਿੱਚ ਕਿੰਨੇ ਲੋਕ ਆਏ, ਗੁਰੂ ਉਹੀ ਹੁੰਦਾ ਜਿਹੜਾ ਗੁਰੂ ਸਮਰੱਥ ਹੁੰਦਾ ਤੇ ਸਿੱਖ ਦੀ ਸ਼ੰਕਾ ਨਹੀਂ ਰਹਿਣ ਦਿੰਦਾ। ਆਹ ਸ਼ਬਦ ਪੜ੍ਹਦੇ ਹੋ ਨਾ, ਠਾਕੁਰ ਤੁਮ ਸ਼ਰਨਾਈ ਆਇਆ, ਉਤਰ ਗਿਓ ਮੇਰੇ ਮਨ ਕਾ ਸੰਸਾ ਜਬ ਤੇ ਦਰਸ਼ਨ ਪਾਇਆ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨਗਰ ਵਸਾ ਰਹੇ। ਇੱਕ ਫਕੀਰ ਆਇਆ ਸੀ, ਉਹ ਮੁਸਲਮਾਨ ਸੀ ਤੇ ਉਹਦਾ ਨਾਮ ਸੀ ਮੂਸਾ। ਜਦੋਂ ਆਇਆ ਤੇ ਮਨ ਵਿੱਚ ਸੋਚਦਾ ਆ ਰਿਹਾ ਸੀ ਵੀ ਕੋਈ ਇੱਕ ਸਾਧੂ ਬੈਠਾ ਹੋਏਗਾ, ਹੱਥ ਵਿੱਚ ਮਾਲਾ ਹੋਏਗੀ, ਚਾਰ ਪੰਜ ਬੰਦੇ ਸਾਹਮਣੇ ਬੈਠੇ ਹੋਣਗੇ। ਪਰ ਉਹਨੇ ਆ ਕੇ ਦੇਖਿਆ, ਪੁੱਛਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਕਿੱਥੇ ਆ? ਤੇ ਸਿੱਖਾਂ ਨੇ ਆਖਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਉਹ ਸਾਹਮਣੇ ਖੜੇ ਆ ਜਿੱਥੇ ਬਿਲਡਿੰਗ ਬਣਦੀ। ਮਹਾਰਾਜ ਜੀ ਉਸ ਨਗਰ ਨੂੰ ਵਸਾ ਰਹੇ ਆ, ਘਰ ਘਰ ਬਣ, ਅਲੱਗ-ਅਲੱਗ ਘਰ ਬਣਦੇ ਪਏ ਆ। ਮਹਾਰਾਜ ਸਾਰਿਆਂ ਨੂੰ ਦੇਖਦੇ ਪਏ ਆ ਵੀ ਇੱਥੇ ਦਰਵਾਜ਼ਾ ਇੱਥੇ ਲਾਉਣਾ, ਇੱਥੇ ਖਿੜਕੀ ਲਾਉਣੀ ਹੈ, ਆਹ ਮੂੰਹ ਇੱਦਾਂ ਕਰਨਾ, ਇਹਦਾ ਇੱਧਰ ਕਰਨਾ, ਕਮਰਾ ਵੱਡਾ ਬਣਾਉਣਾ, ਸਾਰਾ ਕੁਝ ਸਮਝਾ ਰਹੇ। ਉਹਦੇ ਮਨ ਵਿੱਚ ਆਇਆ ਵੀ ਗੁਰੂ ਥੋੜ੍ਹੇ ਹੋ ਗਿਆ ਵੀ ਇਹ ਕੀ ਸਮਝਾ ਰਿਹਾ, ਕਿਹੜੀਆਂ ਬਿਲਡਿੰਗਾਂ ਬਣਾਉਣ ਦੀ ਤਿਆਰੀ ਕਰ ਰਹੇ ਆ। ਮਨ ਵਿੱਚ ਆ ਗਿਆ, ਪਰ ਗੁਰੂ ਅੰਤਰਜਾਮੀ। ਗੁਰੂ ਤੇਗ ਬਹਾਦਰ ਸਾਹਿਬ ਨੇ ਆਖਿਆ ਵੀ ਚੱਲ ਭਾਈ ਚੱਲਦੇ ਹਾਂ ਆਪਾਂ ਇਸ਼ਨਾਨ ਕਰਕੇ ਆਉਂਦੇ। ਸਤਲੁਜ ਨਾਲ ਹੀ ਵਗਦਾ ਸੀ, ਉੱਥੇ ਰੇਤ ਦੇ ਵਿੱਚ ਬੈਠੇ ਹੋਏ ਬੱਚੇ ਮਕਾਨ ਬਣਾ ਰਹੇ ਸੀ ਰੇਤ ਦੇ। ਅੱਜ ਕੱਲ੍ਹ ਬੱਚੇ ਨਹੀਂ ਖੇਡਦੇ ਰੇਤ ਰੂਤ, ਪੁਰਾਣੇ ਸਮੇਂ 'ਚ ਇਹੀ ਹੁੰਦਾ, ਮਿੱਟੀ ਦੇ ਬਣਾ ਲਏ, ਰੇਤ ਦੇ ਬਣਾ ਲਏ। ਤੇ ਉਹ ਰੇਤ ਦੇ ਬਣਾ ਰਹੇ ਆ ਤੇ ਮਹਾਰਾਜ ਉਹਨੂੰ ਨਾਲ ਲੈ ਕੇ ਤੁਰੀ ਜਾ ਰਹੇ ਆ। ਉਹ ਮਕਾਨ ਬਣਾ ਰਹੇ, ਵੱਡੇ ਵੱਡੇ ਵੀ ਬਣਾ ਲਏ ਰੇਤ ਦੇ ਵਿੱਚ ਇਕੱਠਾ ਕਰਕੇ। ਉੱਧਰੋਂ ਆਵਾਜ਼ ਮਾਰੀ, ਮਾਂ ਨੇ ਆਵਾਜ਼ ਮਾਰੀ, ਸਾਰਾ ਕੁਝ ਲੱਤ ਮਾਰ ਕੇ ਤੋੜ ਕੇ ਚਲੇ ਗਏ, ਭੱਜ ਕੇ ਘਰਾਂ ਨੂੰ ਪਹੁੰਚ ਗਏ। ਮਹਾਰਾਜ ਜਾ ਕੇ ਪੁੱਛਦੇ ਆ ਗੁਰੂ ਤੇਗ ਬਹਾਦਰ ਸਾਹਿਬ, ਕਹਿੰਦੇ ਜੀ ਫਕੀਰ ਸਾਹਿਬ ਕੁਛ ਸਮਝ ਆਈ? ਕਹਿਣ ਲੱਗਾ ਨਹੀਂ। ਆ ਬੱਚੇ ਕੀ ਕਰਦੇ ਸੀ? ਕਹਿੰਦਾ ਬੱਚੇ ਖੇਡਦੇ ਸੀ। ਮਹਾਰਾਜ ਕਹਿੰਦੇ ਖੇਡਦੇ ਨਹੀਂ, ਉਹ ਗੱਲ ਸਮਝਾ ਰਹੇ ਬੱਚੇ। ਜੋ ਤੁਹਾਡੇ ਮਨ ਵਿੱਚ ਸਵਾਲ ਸੀ ਉਹਦਾ ਜਵਾਬ ਹੈ। ਕਹਿਣ ਲੱਗਾ ਮੈਂ ਸਮਝਿਆ ਨਹੀਂ। ਮਹਾਰਾਜ ਕਹਿੰਦੇ ਉਹ ਖੁਸ਼ੀ ਨਾਲ ਘਰ ਬਣਾ ਰਹੇ ਸੀ, ਖੁਸ਼ੀ ਨਾਲ। ਬਾਜ ਮਾਰੀ ਹੈ ਮਾਂ ਨੇ, ਭੱਜ ਕੇ ਚਲੇ ਗਏ, ਤੋੜ ਕੇ ਚਲੇ ਗਏ, ਕੋਈ ਉਹਨਾਂ ਨੂੰ ਗਮ ਨਹੀਂ ਹੋਇਆ। ਜੇ ਅਸੀਂ ਬਿਲਡਿੰਗਾਂ ਬਣਾ ਰਹੇ ਹਾਂ ਨਾ, ਜਿੱਦਣ ਛੱਡਾਂਗੇ ਸਾਨੂੰ ਕੋਈ ਗਮ ਨਹੀਂ ਹੋਏਗਾ। ਅਸੀਂ ਇਹਦੇ ਨਾਲ ਫਸੇ ਨਹੀਂ ਹੋਏ। ਇਹਨੂੰ ਅਸੀਂ ਘਰ ਨੂੰ ਘਰ ਰਹਿਣ ਵਾਸਤੇ ਬਣਾ ਰਹੇ ਹਾਂ, ਘਰ ਹੋਣਾ ਚਾਹੀਦਾ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੇ ਕਰ ਸਮਝੋ ਮਨ ਹੀ ਮਾਹੇ ਉਦਾਸ। ਪਰ ਇਹਦੇ ਨਾਲ ਚਿੱਤ ਨਹੀਂ ਜੋੜਨਾ, ਇਹਦੇ ਵਿੱਚ ਗਲਤਾਨ ਨਹੀਂ ਹੋਣਾ। ਰਹਿਣਾ ਇਦਾਂ ਜਿੱਦਾਂ ਜੰਗਲ ਵਿੱਚ ਰਹਿੰਦੇ, ਰਹਿਣਾ ਘਰ ਦੇ ਵਿੱਚ ਹੀ ਹੈ। ਮਹਾਰਾਜ ਕਹਿੰਦੇ ਤੈਨੂੰ ਸਭ ਕੁਝ ਮਿਲੇਗਾ। ਲੋਕਾਂ ਨੇ ਕਿਹਾ ਸੀ ਖਾਣਾ ਹੀ ਕੁਛ ਨਹੀਂ ਹੈ, ਚਲੇ ਗਏ ਨਾ ਘਰ ਬਾਰ ਛੱਡ ਕੇ। ਉਹ ਉੱਪਰੋਂ ਵੀ ਨਹੀਂ ਖਾਂਦੇ ਸੀ, ਜੜ੍ਹਾਂ ਖਾਂਦੇ ਸੀ ਥੱਲੇ, ਅੱਕ ਆਹਾਰ ਇਹ ਖਾਂਦੇ ਸੀ। ਕੱਪੜੇ ਨਹੀਂ ਪਹਿਨਣੇ, ਰਹਿਣਾ ਨਹੀਂ ਹੈ ਘਰ ਦੇ ਵਿੱਚ। ਜਦੋਂ ਆਏ ਨਾ ਸਤਿਗੁਰ ਦੇ ਕੋਲ, ਮਹਾਰਾਜ ਕਹਿੰਦੇ ਖਿਲਾਵਾਂਗੇ ਵੀ, ਖਾਣਾ ਚਾਹੀਦਾ, ਸਰੀਰ ਨੂੰ ਚਲਾਉਣਾ, ਜਿਹੜਾ ਚੰਗੀ ਖੁਰਾਕ ਹੈ ਉਹ ਖਾਣੀ ਚਾਹੀਦੀ, ਪਹਿਨਣਾ ਵੀ ਚਾਹੀਦਾ। ਵੈਸੇ ਇੱਕ ਪੰਕਤੀ ਆਉਂਦੀ ਬਾਣੀ ਦੇ ਵਿੱਚ, ਕਈ ਲੋਕਾਂ ਨੂੰ ਇੱਕ ਸ਼ੰਕਾ ਹੁੰਦੀ। ਮਹਾਰਾਜ ਕਹਿੰਦੇ ਨਗਨ ਰਹਿਤ ਰੰਗ ਏਕ ਕਿਉ ਸੋਭਾ ਪਾਵੇ। ਜਿਹੜੇ ਮਹਾਂਪੁਰਸ਼ ਕੱਪੜੇ ਨਹੀਂ ਪਹਿਨਦੇ ਸੀ, ਸੋਭਾ ਉਹਨਾਂ ਦੀ ਕੀਤੀ ਆ। ਪਰ ਮਹਾਰਾਜ ਨੇ ਇਹ ਵੀ ਆਖਿਆ ਵੀ ਭਾਈ ਅਸੀਂ ਕੱਪੜੇ ਇਸ ਕਰਕੇ ਪਾਉਣੇ ਆ, ਜਿੱਦਾਂ ਬਜ਼ੁਰਗਾਂ ਨੇ ਕਹਾਵਤ ਬਣਾਈ ਸੀ ਨਾ, ਖਾਓ ਮਨ ਭਾਉਂਦਾ, ਹੰਡਾਓ ਜੱਗ ਭਾਉਂਦਾ। ਜਿੱਦਾਂ ਲੋਕਾਂ ਨੂੰ ਚੰਗਾ ਲੱਗ, ਆਪਾਂ ਕਾਹਦੇ ਵਾਸਤੇ ਪਾਉਂਦੇ ਕੱਪੜੇ? ਵੀ ਲੋਕਾਂ ਨੂੰ ਚੰਗੇ ਲੱਗਣ। ਆਪਾਂ ਨੂੰ ਤਾਂ ਲੱਗਦੇ ਹੀ ਆ, ਦੇਖਣੇ ਤਾਂ ਲੋਕਾਂ ਨੇ ਹੁੰਦੇ ਆ। ਇਸੇ ਤਰ੍ਹਾਂ ਮਾਈ ਮਾਤਾ ਭਾਗ ਕੌਰ ਜੀ, ਉਹਨਾਂ ਨੇ ਬਸਤਰ ਤਿਆਗ ਦਿੱਤੇ ਸੀ ਜਦੋਂ ਹਜ਼ੂਰ ਸਾਹਿਬ ਦੀ ਧਰਤੀ ਤੇ ਗਏ। ਮਹਾਰਾਜ ਕਹਿੰਦੇ ਬੇਟਾ ਕੱਪੜੇ ਜਿਹੜੇ ਆ ਤੂੰ ਆਪਣੇ ਵਾਸਤੇ, ਤੂੰ ਨਿਰਮਲ ਹੈ, ਅੰਦਰੋਂ ਬਾਹਰੋਂ ਇੱਕ ਹੀ ਹੈ, ਪਰ ਤੂੰ ਇਹ ਕੱਪੜੇ ਪਾਉਣੇ ਆ, ਬਸਤਰ ਧਾਰਨ ਕਰੋ, ਕਾਹਦੇ ਵਾਸਤੇ? ਸੰਸਾਰ ਦੇ ਵਾਸਤੇ। ਕੱਪੜਿਆਂ ਦਾ ਤਿਆਗ ਨਹੀਂ ਸਿਖਾਇਆ ਮਹਾਰਾਜ। ਰਹਿਤ ਮਰਯਾਦਾ ਦੇ ਵਿੱਚ ਆਪਾਂ ਪੜ੍ਹਦੇ ਆ ਨਾ, ਕਛਹਿਰੇ ਤੋਂ ਤੇ ਦਸਤਾਰ ਤੋਂ ਛੁੱਟ ਕੋਈ ਪਾਬੰਦੀ ਨਹੀਂ ਹੈ, ਕੱਪੜੇ ਜਿੱਦਾਂ ਦੇ ਮਰਜ਼ੀ, ਪਰ ਪਾਓ ਉੱਦਾਂ ਦੇ ਜੱਗ ਭਾਉਂਦੇ। ਬਾਬਾ ਹੋਰ ਪਹਿਨਣ ਖੁਸ਼ੀ ਖਵਾਰ, ਜਿਤ ਪਹਿੰਦੇ ਤਨ ਪੀੜੀਏ ਮਨ ਮੈਂ ਚਲੇ ਵਿਕਾਰ। ਤੇ ਉਹ ਸੋਭਾ ਮਿਲਦੀ ਹੈ ਜਿੱਦਾਂ ਦੇ ਅਸੀਂ ਬਸਤਰ ਪਾਵਾਂਗੇ। ਹੁਣ ਜੇ ਉਹ ਪੁਲਿਸ ਵਾਲਾ ਵਰਦੀ ਵਿੱਚ ਹੁੰਦਾ, ਉਹਨੂੰ ਸੋਭਾ ਮਿਲਦੀ ਹੈ ਨਾ ਵੀ ਵਰਦੀ ਵਿੱਚ ਲੋਕੀ ਕਹਿੰਦੇ ਪੁਲਿਸ ਵਾਲਾ। ਤੇ ਇਸੇ ਤਰ੍ਹਾਂ ਹਰੇਕ ਨੂੰ ਵਰਦੀ ਹੈ, ਸਕੂਲਾਂ ਦੀ ਹੁੰਦੀ ਹੈ, ਕਾਲਜਾਂ ਦੀ ਹੁੰਦੀ ਹੈ, ਹਰੇਕ ਤਰ੍ਹਾਂ ਤੇ ਠੀਕ ਹੈ। ਤੇ ਮਹਾਰਾਜ ਕਹਿੰਦੇ ਭਾਈ ਤੈਨੂੰ ਪਹਿਨਣ ਵਾਸਤੇ ਵੀ ਦਿਆਂਗੇ, ਖਾਣ ਵਾਸਤੇ ਵੀ, ਖਾਣਾ ਵੀ ਹੈ, ਰਹਿਣ ਵਾਸਤੇ, ਰਹਿਣ ਵਾਸਤੇ ਮਕਾਨ ਵੀ ਹੋਣਾ ਚਾਹੀਦਾ। ਇਹ ਸਾਰਾ ਕੁਝ ਮਹਾਰਾਜ ਕਹਿੰਦੇ ਭਗੌੜਾ ਨਹੀਂ ਬਣਾਉਣਾ ਤੁਹਾਨੂੰ, ਘਰ ਦੇ ਵਿੱਚ ਰਹੋ, ਪਰਮੇਸ਼ਰ ਦੀ ਭਗਤੀ ਕਰੋ, ਕਿਰਤ ਕਰੋ, ਨਾਲ ਕੀਰਤੀ ਕਰੋ, ਪਰਮੇਸ਼ਰ ਨਾਲ ਜੁੜ ਜਾਓ ਤੇ ਉਹਦੇ ਉੱਪਰ ਭਰੋਸਾ ਰੱਖੋ। ਤੇ ਉਹ ਇੰਨਾ ਕਿਰਪਾ ਕਰਦਾ ਹੈ, ਪਤਿਤ ਪਾਵਨ ਠਾਕੁਰ ਨਾਮ ਤੁਮਰਾ। ਉਹ ਵੱਡੇ ਵੱਡੇ ਪਾਪੀਆਂ ਦਾ ਉਧਾਰ, ਕਿੰਨੇ ਉਧਾਰ ਆਪਣਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਨਾਮ ਪੜ੍ਹਦੇ ਹਾਂ। ਸੁਖਦਾਈ ਨਿਰਮਲ ਸੀਤ ਲੋਹੀ, ਪਤਿਤ ਪਾਵਨ ਠਾਕੁਰ ਨਾਮ ਤੁਮਰਾ, ਸੁਖਦਾਈ ਨਿਰਮਲ ਸਿਤ ਲੋਹੀ, ਗਿਆਨ ਧਿਆਨ ਨਾਨਕ ਵਡਿਆਈ। ਇਹ ਸਤਿਗੁਰੂ ਜੋ ਤੂੰ ਗਿਆਨ ਹੈ ਨਾ, ਇਹ ਵੀ ਤੇਰਾ। ਜੇ ਅਸੀਂ ਕੋਈ ਧਿਆਨ ਜੋੜਦੇ ਹਾਂ, ਇਹ ਵੀ ਤੇਰੀ ਕਿਰਪਾ ਨਾਲ। ਜਦੋਂ ਪਹਿਲਾਂ ਕਹਿ ਤਾ ਨਾ ਤੁਝ ਬਿਨ ਕਵਣ ਰਝਾਵੇ ਤੋਹੀ, ਮਹਾਰਾਜ ਇਹ ਕੋਈ ਸਾਨੂੰ ਗਿਆਨ ਹੈ ਨਾ, ਇਹ ਤੇਰੀ ਕਿਰਪਾ। ਜੇ ਧਿਆਨ ਜੋੜਨ ਦੀ ਜੁਗਤੀ ਹੈ, ਇਹ ਵੀ ਤੇਰੀ ਕਿਰਪਾ। ਗਿਆਨ ਧਿਆਨ ਨਾਨਕ ਵਡਿਆਈ, ਸੰਤ ਤੇਰੇ ਸਿਉ ਗਾਲ ਗਲੋਹੀ। ਹੁਣ ਜੇ ਆਪਾਂ ਉੱਪਰੋਂ ਉੱਪਰੋਂ ਅਰਥ ਕਰਨਾ ਵੀ ਗਾਲਾਂ ਕੱਢਣੀਆਂ, ਗਾਲ ਗਲੋਹੀ, ਗਾਲ ਗਲੋਹੀ ਦਾ ਮਤਲਬ ਗੱਲਬਾਤ ਕਰਨੀ ਹੈ। ਉਹ ਗੱਲ ਕਰਨੀ ਹੈ, ਸੰਤ ਮਿਲੇ ਕਿਛ ਕਹੀਏ ਸੁਣੀਏ ਮਿਲੇ ਅਸੰਤ ਮਸਟ ਕਰ ਰਹੀਏ। ਬਾਬਾ ਬੋਲਣਾ ਕਿਆ ਕਹੀਏ ਜੈਸੇ RAM ਨਾਮ ਰਬ ਰਹੀਏ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਮਹਾਰਾਜ ਕਹਿੰਦੇ ਇਦਾਂ ਦੇ ਲੋਕਾਂ ਤੋਂ ਦੂਰ ਹੋ ਜਾਓ ਜਿੱਥੇ ਵੀ ਗੱਲਬਾਤ ਹੀ ਹੋਰ ਪਾਸੇ ਹੋ ਜਾਏ। ਸੰਤ ਤੇਰੇ ਸਿਉ ਗਾਲ ਗਲੋਈ, ਉਹ ਸੰਤ ਵੀ ਉਦਾਂ ਦਾ ਹੋਣਾ ਚਾਹੀਦਾ। ਬਥੇਰੇ ਅੱਜ ਲੁੱਟ ਲੁਟੇਰੇ ਘੁੰਮਦੇ ਫਿਰਦੇ, ਬਹੁਤ ਕੁਝ ਹੋ ਰਿਹਾ ਸੰਸਾਰ ਦੇ ਵਿੱਚ, ਬਥੇਰੇ ਲੁਟੇਰੇ ਹਨ। ਤੇ ਮਹਾਰਾਜ ਕਹਿੰਦੇ ਭਾਈ ਉਹਨਾਂ ਨਾਲ ਜਿਹਨਾਂ ਦਾ ਰੱਬ ਮਿਲ ਕੇ ਰੱਬ ਦੇ ਨਾਲ ਗੱਲਬਾਤ ਹੋ ਜਾਏ, ਪਰਮੇਸ਼ਰ ਦੀ ਰਹਿਮਤ ਪ੍ਰਾਪਤ ਹੋ ਜਾਏ। ਗਿਆਨ ਧਿਆਨ ਨਾਨਕ ਵਡਿਆਈ, ਸੰਤ ਤੇਰੇ ਸਿਉ ਗਾਲ ਗਲੋਹੀ। ਤੇ ਉਹ ਪਰਮੇਸ਼ਰ ਅਕਾਲ ਪੁਰਖ ਦੇ ਪਿਆਰੇ ਜਿਹੜੇ ਆ, ਅੱਜ ਦਾ ਸੰਤ ਇਦਾਂ ਦੇ ਆ, ਦੂਰੋਂ ਕਰੰਟ ਮਾਰਦੇ ਆ, ਆਉਣੇ ਨਹੀਂ ਦਿੰਦੇ ਨੇੜੇ। ਉਹ ਨਾਲ ਚਾਰ ਪੰਜ ਰੱਖੇ ਹੁੰਦੇ ਆ। ਜਿੱਦਾਂ ਪੰਜਾਬ 'ਚ ਨਾ ਗਾਇਕ ਜਿਹੜੇ ਆ, ਉਹਨਾਂ ਨੇ ਉਹ ਰੱਖੇ ਹੁੰਦੇ ਨਾਲ ਵੱਡੇ ਵੱਡੇ ਪਹਿਲਵਾਨ ਜੇ ਅੱਠ ਦਸ ਇੱਦਾਂ ਉਹ ਸੰਤ ਲਈ ਫਿਰਦੇ। ਫਿਰ ਤੁਹਾਨੂੰ ਕਾਹਦਾ ਖਤਰਾ ਹੈ? ਤੇ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੰਦੇ। ਇੰਨੇ ਚਿੱਟੇ ਕੱਪੜੇ ਪਾਏ ਹੁੰਦੇ, ਚਿੱਟੀਆਂ ਢੋਲਕੀਆਂ, ਚਿੱਟੇ ਬਾਜੇ, ਬਸ ਬਾਕੀ ਸਭ ਕੁਝ ਠੀਕ ਹੈ। ਪਰ ਉਹ ਲੋਕ ਜਿਹੜੇ ਆ ਆਪਣੇ ਮਕਸਦ ਵਿੱਚ ਕਾਮਯਾਬ ਵੀ ਹੋ ਰਹੇ ਆ। ਅੱਜ ਐਸਾ ਹਾਲਾਤ ਹੈ ਸਾਡੀ ਕੌਮ ਦੇ, ਜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਕੁਝ ਦੇਣ ਵਾਲੇ ਆ, ਪਰ ਅੱਧਾ ਪੰਜਾਬ ਜਾਂਦਾ ਸੀ ਸਰਸੇ, ਅੱਧਾ ਪੰਜਾਬ।
ਤੇ ਕਹਿਣ ਦਾ ਭਾਵ ਹੈ ਕਿ ਜਿੱਧਰ ਭੱਜਦੇ ਆ ਲੋਕ ਵੀ ਭੱਜਣ ਲੱਗ ਜਾਂਦੇ। ਤੇ ਉਹ ਸੰਤ ਉੱਦਾਂ ਜਿਹੜਾ ਜਿਹੜਾ ਰੱਬ ਦੀ ਗੱਲ ਕਰਦਾ ਹੋਵੇ, ਪਰਮੇਸ਼ਰ ਦੀ ਗੱਲ ਕਰਦਾ ਹੋਵੇ। ਮੈਂ ਪਹਿਲਾਂ ਕਹਿ ਚੁੱਕਾ ਵੀ ਗੁਰੂ ਮਹਾਰਾਜ ਗੁਰੂ ਗ੍ਰੰਥ ਦੁਨੀਆ ਦੇ ਵਿੱਚ ਇੱਕ ਗ੍ਰੰਥ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ। ਬਥੇਰੇ ਗ੍ਰੰਥ ਆ, ਮੁਬਾਰਕ ਹੈ, ਉਹ ਰੱਬ ਦੀ ਗੱਲ ਕਰਦੇ ਆ, ਪਰ ਗੁਰੂ ਗ੍ਰੰਥ ਸਾਹਿਬ ਜੀ ਰੱਬ ਨਾਲ ਗੱਲ ਕਰਾਉਂਦੇ ਆ। ਪੜ੍ਹੋ ਬਾਣੀ, ਹੁੰਦੀਆਂ ਨਾ ਗੱਲਾਂ। ਕਿਹਾ ਸੀ ਨਾ ਕਲਗੀਧਰ ਪਾਤਸ਼ਾਹ ਨੇ ਵੀ ਜੇ ਮੇਰੇ ਨਾਲ ਗੱਲਾਂ ਕਰਨੀਆਂ ਤੇ ਬਾਣੀ ਪੜ੍ਹੋ ਤੇ ਹਰੇਕ ਸਵਾਲ ਦਾ ਜਵਾਬ ਮਿਲੇਗਾ। ਤੇ ਇਹ ਗੱਲ ਮਹਾਰਾਜ ਸਮਝਾ ਰਹੇ ਆ ਕਿ ਇਹ ਨਾ ਕਹੋ ਕਿ ਮੈਂ ਕਰ ਲਿਆ, ਮੈਂ ਭਗਤੀ ਕੀਤੀ ਹੈ। ਮਹਾਰਾਜ ਕਹਿੰਦੇ ਤੁਝ ਬਿਨ ਕਵਣ ਰਿਝਾਵੈ ਤੋਹੀ, ਤੇਰੀ ਭਗਤੀ ਵੀ ਕਰਨੀ ਆ ਨਾ, ਤੇਰੇ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ। ਤੇਰੀ ਕਿਰਪਾ ਹੋਏਗੀ ਤਾਂ ਹੀ ਅੰਮ੍ਰਿਤ ਵੇਲੇ ਉੱਠ ਸਕਦੇ ਹਾਂ, ਤੇਰੀ ਕਿਰਪਾ ਹੋਏਗੀ ਤਾਂ ਹੀ ਸਿਮਰਨ ਕਰ ਸਕਦੇ ਹਾਂ, ਤੇਰੀ ਕਿਰਪਾ ਹੋਏਗੀ ਤਾਂ ਹੀ ਸੇਵਾ ਕਰ ਸਕਦੇ, ਉਹ ਤੋਂ ਬਿਨਾਂ ਕੁਛ ਵੀ ਨਹੀਂ ਕਰ ਸਕਦੇ। ਤੇ ਮਹਾਰਾਜ ਕਹਿੰਦੇ ਤੁਝ ਬਿਨ ਕਵਣ ਰਿਝਾਵੈ ਤੋਹੀ, ਤੇਰੋ ਰੂਪ ਸਗਲ ਦੇਖ ਮੋਹੀ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।